ਹਾਂਜੀ, ਪੰਜ ਪਾਣੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਪਿੰਡ ਪੰਨੀ ਵਾਲਾ ਫੱਤਾ ਦੀ ਮੰਡੀ ਦੇ ਵਿੱਚ ਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਖਬਰ ਚਲਾਈ ਸੀ ਤੇ SDO ਸਾਹਿਬ ਜਿਹੜੇ ਅੱਜ ਉਹ ਆਏ ਆ ਤੇ ਉਹ ਸਾਨੂੰ ਸਾਰੀ ਉਹ ਜਿਹੜਾ ਖਬਰ ਦਾ ਸਪਸ਼ਟੀਕਰਨ ਦੇਣ ਲਈ ਉਹ ਸਾਡੇ ਨਾਲ ਕੁਝ ਗੱਲਬਾਤ ਕਰਨਗੇ ਵੀ ਉਹਦਾ ਕੀ ਅਸਰ ਹੋਇਆ ਤੇ ਕੀ ਲੋਕਾਂ ਦੇ ਮਨ ਦੇ ਵਿੱਚ ਵੀ ਭੁਲੇਖਾ ਸੀ ਤੇ ਉਹ ਭੁਲੇਖਾ ਦੂਰ ਕਰਨ ਦੇ ਲਈ ਇਹ ਸਾਡੇ ਨਾਲ ਜਿਹੜੀ ਅੱਜ ਗੱਲਬਾਤ ਕਰਨਗੇ।
ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਬਾਥਰੂਮਾਂ ਦੀ। ਬਾਥਰੂਮ ਦਾ ਕੰਮ ਆਪਣਾ ਚੱਲ ਰਿਹਾ। ਅੱਜ ਈਵਨਿੰਗ ਤੱਕ ਪਾਣੀ ਇਹਦੇ ਵਿੱਚ ਚੜ੍ਹਦਾ ਹੋ ਜਾਏਗਾ। ਆਪਾਂ ਸੀਜ਼ਨਲ ਪ੍ਰਬੰਧਾਂ ਦੇ ਵਿੱਚ ਇਹਨੂੰ ਯੂਜ਼ ਕਰ ਸਕਾਂਗੇ। ਪਾਣੀ ਲਈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਇੱਥੇ ਕੈਂਪਰਸ ਦਾ ਪ੍ਰਬੰਧ ਹੋ ਜਾਏਗਾ। ਪਹਿਲਾਂ ਦੋ ਸ਼ਾਮ, ਇੱਕ ਸ਼ਾਮੀ ਨਾਲ ਲੱਗਦਾ ਸੀਗਾ, ਹੁਣ ਦੋ ਲੱਗ ਜਾਣਗੇ। ਤੀਜੇ ਨੰਬਰ ਤੇ ਸ਼ੈੱਡ। ਸ਼ੈੱਡ ਦੇ ਵਿੱਚ ਥੜੀਆਂ ਬਣ ਜਾਣਗੀਆਂ, ਪਰ ਉਹ ਬਣਨਗੇ ਸੀਜ਼ਨ ਤੋਂ ਬਾਅਦ। ਕੋਈ ਕੋਡ ਲੱਗਿਆ, ਕੋਡ ਦੇ ਵਿੱਚ ਸ਼ੈੱਡ ਦੀ ਉਸਾਰੀ ਦਾ ਕੰਮ ਨਹੀਂ ਹੋ ਸਕਦਾ। ਔਰ ਸੀਜ਼ਨ ਦੇ ਵਿੱਚ ਦੌਰਾਨ ਸ਼ੈੱਡ ਦਾ ਕੰਮ ਕਰਨ ਲਈ ਸਾਨੂੰ 2 ਮਹੀਨੇ ਚਾਹੀਦੇ ਨੇ ਵੀ ਆਪਾਂ ਸੀਜ਼ਨ ਨੂੰ ਇੰਟਰਪਟ ਨਹੀਂ ਕਰਨਾ। ਤਾਂ ਕਰਕੇ ਜਿਹੜਾ ਥੜੀਆਂ ਔਰ ਸ਼ੈੱਡ ਦਾ ਕੰਮ ਸੀਜ਼ਨ ਤੋਂ ਬਾਅਦ ਕਰ ਦਿੱਤਾ ਜਾਊਗਾ। ਇਹਦੇ ਤਿੰਨ ਪਾਸੇ ਦੁਕਾਨਾਂ ਬਣਾਉਣ ਦੀ ਪ੍ਰੋਵੀਜ਼ਨ ਕੀਤੀ ਗਈ ਹੈ, ਤਾਂ ਕਰਕੇ ਜਿਹੜੀ ਉਹਦੀ ਸ਼ੈੱਡ ਬਣਾਉਣ ਦਾ ਕੰਮ ਹੈਗਾ ਆ, ਫੜ ਦੇ ਉੱਤੇ ਹੀ ਕੀਤਾ ਜਾਏਗਾ।
ਅੱਛਾ ਜੀ, ਬਾਕੀ ਜਿਹੜੀ ਇਹ ਬਾਥਰੂਮਾਂ ਦੀ ਅਸੀਂ ਗੱਲ ਕੀਤੀ ਸੀ ਵੀ ਬਾਥਰੂਮ ਸਾਰੇ ਪਾਸੇ ਬਣਾਏ ਜਾਣ, ਕਿਉਂਕਿ ਇੱਕ ਬਾਥਰੂਮ ਹੈ ਤੇ ਮੰਡੀ ਜਿਹੜੀ 37 ਕਿੱਲਿਆਂ ਦੇ ਵਿੱਚ ਹੈ, ਤੋ ਇੱਥੇ ਫਿਰ ਆਉਣਾ ਮੁਸ਼ਕਲ ਆ, ਉਹਦਾ ਕੀ ਕਰ ਰਹੇ ਹੋ?
ਉਹ ਆਉਣ ਵਾਲੇ ਟਾਈਮ ਦੇ ਵਿੱਚ ਸੈਕਟਰੀ ਸਾਹਿਬ ਨਾਲ ਆਪਾਂ ਵਿਚਾਰ ਕਰਕੇ ਜੇ ਮਤਾ ਪੈਂਦਾ ਹੈ ਆਪਾਂ ਪਾਸ ਕਰਵਾ ਲਾਂਗੇ, ਪਰ ਪੱਕਾ ਸਟਰਕਚਰ ਬਣਾਉਣ ਲਈ ਆਪਣੇ ਕੋਲ ਇੱਕੋ ਜਗ੍ਹਾ ਬਚਦੀ, ਇੱਕ ਸਾਈਡ ਬਚਦੀ ਆ। ਐਕਚੁਅਲੀ ਜਿੱਥੇ ਬਣਿਆ ਹੋਇਆ ਇਹ ਵੀ ਇੱਕ ਵਾਰੀ ਤਾਂ ਜਗ੍ਹਾ ਦੁਕਾਨਾਂ ਦੀ ਹੋਈ ਆ। ਆਉਣ ਵਾਲੇ ਟਾਈਮ ਦੇ ਵਿੱਚ ਜੇ ਦੁਕਾਨਾਂ ਬਣਦੀਆਂ ਨੇ, ਇਹਨੂੰ ਵੀ ਸ਼ਿਫਟ ਕਰਨ ਦੀ ਲੋੜ ਪਵੇਗੀ। ਆਪਣੇ ਕੋਲ ਸਾਈਡ ਇੱਕ ਬਚਦੀ ਆ ਜਿੱਥੇ ਬਾਥਰੂਮ ਬਣ ਸਕਦੇ ਨੇ।
ਤੁਹਾਨੂੰ ਪ੍ਰਵਾਨਗੀ ਜਿਹੜੀ ਮਿਲੀ ਹੈ ਇਹਦੀ ਸ਼ੈੱਡ ਦੀ, ਉਹ ਕਿੰਨੀ ਤਰੀਕ ਨੂੰ ਮਿਲੀ ਹੈ?
7/3 ਦੇ ਵਿੱਚ, 7/3/2024 ਦੇ ਵਿੱਚ ਮੇਰੇ ਕੋਲ ਪ੍ਰਵਾਨ ਹੋ ਕੇ ਆਏ ਨੇ ਟੈਂਡਰ। ਤੇ ਉਸ ਤੋਂ ਬਾਅਦ ਮੇਰੇ ਕੋਲ ਟਾਈਮ ਥੋੜਾ ਸੀਗਾ, ਕਿਉਂਕਿ 2 ਮਹੀਨੇ ਮਿਨੀਮਮ ਪੀਰੀਅਡ ਲੱਗ ਜਾਂਦਾ ਉਹਨੂੰ ਕੰਮ ਕਰਨ ਦੇ ਵਿੱਚ।
ਥੜੀਆਂ ਦੇ ਵੀ ਤੁਹਾਡੇ ਕੋਲ ਆਏ ਆ?
ਥੜੀਆਂ ਸ਼ੈੱਡ ਦੇ ਵਿੱਚ ਹੀ ਬਣ ਜਾਣਗੀਆਂ ਜੀ।
ਵਿੱਚ ਹੀ ਬਣ ਜਾਣਗੀਆਂ।
ਹਾਂਜੀ ਹਾਂ।
ਚਲੋ, ਬਾਕੀ ਜਿਹੜੀ ਆ ਸਫਾਈ ਤਾਂ ਅਸੀਂ ਵੇਖ ਲਈ, ਬਹੁਤ ਚੰਗੀ ਐਤਕੀ ਵਧੀਆ ਸਫਾਈ ਹੋਈ ਆ। ਅੱਗੇ ਤਾਂ ਜਿਹੜੇ ਇੱਥੇ ਗੰਦ ਵੱਜਾ ਹੁੰਦਾ ਸੀ ਤੇ ਐਤਕੀ ਸਫਾਈ ਵੀ ਬਹੁਤ ਸੋਹਣੀ ਹੋ ਗਈ ਹੈ। ਤੇ ਇਹ ਵੀ ਮੰਗ ਜਿਹੜੀ ਸਾਡੀ ਤੁਸੀਂ ਪੂਰੀ ਕਰਤੀ ਹੈ ਵੀ ਦੋ ਥਾਈਂ ਉਧਰ ਪਾਣੀ ਦਾ ਪ੍ਰਬੰਧ ਕਰਤਾ, ਬਾਕੀ ਟੈਂਕੀਆਂ ਚਾਰ ਚੁਫੇਰੇ ਰੱਖਤੀਆਂ। ਇਹ ਵੀ ਤੁਹਾਡਾ ਵੈਸੇ ਅਸੀਂ ਇਸ ਧੰਨਵਾਦ ਕਰਦੇ ਹਾਂ। ਤੇ ਜਿਹੜਾ ਸ਼ੈੱਡ ਦਾ ਕੰਮ, ਉਹ ਵੀ ਤੁਸੀਂ ਸਾਨੂੰ ਦੱਸਤਾ ਵੀ ਜਿਹੜਾ 5 ਮਾਰਚ ਨੂੰ ਜਾਂ 7 ਮਾਰਚ ਨੂੰ ਇਹ ਤੁਹਾਨੂੰ ਪ੍ਰਵਾਨਗੀ ਮਿਲੀ ਹੈ ਵੀ ਏਡੀ ਛੇਤੀ ਨਹੀਂ ਹੋ ਸਕਦਾ ਤੇ ਕਰ ਦਿਓਗੇ?
ਬਿਲਕੁਲ ਜੀ, ਹੋ ਜਾਏਗਾ, ਸੀਜ਼ਨ ਤੋਂ ਬਾਅਦ ਹੋ
ਬਿਲਕੁਲ ਕਰ ਦਿਓਗੇ। ਤੇ ਚਲੋ ਸਾਡਾ ਵੀ ਖਬਰ ਦਾ ਅਸਰ ਹੁੰਦਾ।
ਬਾਕੀ ਸੀਜ਼ਨ ਦੌਰਾਨ ਵੀ ਜੇ ਕੋਈ ਮੁਸ਼ਕਲ ਪੇਸ਼ ਆਉਂਦੀ ਹੈ, ਅਸੀਂ ਤੁਹਾਡੇ ਕੋਲ ਹੀ ਖੜੇ ਹਾਂ, ਸਾਨੂੰ ਇਨਫੋਰਮ ਕਰੋ, ਅਸੀਂ ਪ੍ਰਬੰਧ ਕਰਕੇ ਦੇਵਾਂਗੇ।
ਸਰ, ਇੱਥੇ ਨਾ ਦਾਣਾ ਮੰਡੀ ਦੇ ਵਿੱਚ ਅੱਜ ਕਿੱਕਰਾਂ, ਪਹਾੜੀ ਕਿੱਕਰਾਂ ਬਹੁਤ ਹੈਗੀਆਂ ਤੇ ਇੱਥੇ ਪਸ਼ੂ ਵੀ ਬਹੁਤ ਆਉਂਦੇ ਹੈਗੇ ਦਾਣਾ ਮੰਡੀ ਦੇ ਵਿੱਚ, ਕਿਉਂਕਿ ਗੇਟ ਖੁੱਲੇ ਰਹਿੰਦੇ ਹੈਗੇ ਆ ਤੇ ਨਸ਼ੇ ਦਾ ਅੱਡਾ ਬਣ ਚੁੱਕਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਆਪਾਂ ਸੈਕਟਰੀ ਸਾਹਿਬ ਨਾਲ ਡਿਸਕਸ ਕਰਕੇ ਮਤਾ ਪਵਾ ਕੇ ਦੁਬਾਰਾ ਸਫਾਈ ਕਰਾ ਦਾਂਗੇ। ਇੱਕ ਵਾਰ ਤਾਂ ਆਪਾਂ ਕਰਵਾਤੀ ਸੀ, ਪਰ ਪਹਾੜੀ ਕਿੱਕਰਾਂ ਜਦ ਤੱਕ ਏਰੀਆ ਡਿਵੈਲਪ ਨਹੀਂ ਹੁੰਦਾ, ਇਹ ਚੀਜ਼ਾਂ ਪਾਰਟ ਐਂਡ ਪਾਰਸ਼ਲ ਨੇ ਵੀ ਫਿਰ ਇਹਦੀ ਸਫਾਈ ਕਰਵਾ ਦਾਂਗੇ ਆਪਾਂ ਜਿਹੜੀ ਕਿੱਕਰ ਦੀ।
ਚਲੋ ਜੀ, ਤੁਸੀਂ ਸਪਸ਼ਟੀਕਰਨ ਦੇਣ ਲਈ ਆਏ ਤੇ ਸਾਰੇ ਤੁਸੀਂ ਸਪਸ਼ਟ, ਮਤਲਬ ਜਿਹੜੇ ਸੈਟੀਸਫਾਈ ਵੀ ਹੋਣਗੇ। ਤੁਹਾਡਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ। ਧੰਨਵਾਦ ਜੀ ਤੁਹਾਡਾ।
ਧੰਨਵਾਦ।
ਧੰਨਵਾਦ।
Thank you.
ਚਲੋ। ਸਰਕਾਰ ਜੇ ਬਣਾ ਰਹੇ ਨੇ।